ਉਹ ਕਈ ਲਾ ਕੇ ਜਵਾਨ ਟੀਕੇ ਨਾੜਾਂ 'ਚ ਤੇ ਵੇਖੋ ਕੀਤੀਆਂ ਬਲੌਕ ਨੇ। ਹਾਲ ਘਰਾਂ ਵਿੱਚ ਔਰਤਾਂ ਦੇ ਮੰਦੜੇ ਤੇ ਕਈਆਂ ਲੈ ਲਏ ਤਲਾਕ ਨੇ। ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਉਹ ਛੇਵਾਂ ਨਸ਼ਿਆਂ ਦਾ ਵਹਿ ਗਿਆ, ਵਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਐ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ
ਗੁੜ ਸ਼ੱਕਰ ਜਿਹਾ ਕੋਈ ਮਿੱਠਾ ਨਹੀਂ ਓ, ਮਾਵਾਂ ਧੀਆਂ ਜਿਹਾ ਕੋਈ ਡਿੱਠਾ ਨਹੀਂ ਓ, ਮਾਵਾਂ ਧੀਆਂ ਜਿਹਾ।
ਉਹ ਪਿਓ ਨੂੰ ਆਖੇ ਡੈਡੀ, ਸਹੁਰੇ ਨੂੰ ਕੰਜਰ ਕਹਿੰਦੀ ਆ, ਕੰਜਰ ਕਹਿੰਦੀ ਆ। ਆਪ ਫੋਨ ਤੇ ਭਾਬੀਆਂ ਨੂੰ ਨਿਤ ਮਤਾਂ ਦਿੰਦੀ ਆ। ਪਹਿਲੋਂ ਆਪਣੀ ਪੀੜ੍ਹੀ ਥੱਲੇ ਆਪ ਤਾਂ ਨਿਗਾਹ ਵੀ ਮਾਰੀ ਨਹੀਂ, ਨਿਗਾਹ ਵੀ ਮਾਰੀ ਨਹੀਂ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਹੀਂ ਧੀ।
ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ।